ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਇਸ ਵੀਡੀਓ ਦੇ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਬਹੁਤ ਹੀ ਵਧੀਆ ਚਮਤਕਾਰੀ ਅਦਰਕ ਦੇ ਦੋ ਉਪਾਅ ਦੱਸਣ ਵਾਲੇ ਹਾਂ, ਜੋ ਕਿ ਤੁਹਾਨੂੰ ਕਰੋੜਾਂਪਤੀ ਅਤੇ ਅਰਬਾਂਪਤੀ ਬਣਾ ਸਕਦੇ ਨੇ। ਜੇਕਰ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਤੰਗੀ ਬਣੀ ਰਹਿੰਦੀ ਹੈ ਤਾਂ ਉਹ ਵੀ ਬਿਲਕੁਲ ਠੀਕ ਹੋ ਜਾਵੇਗੀ। ਜੇਕਰ ਤੁਹਾਨੂੰ ਕੋਈ ਵੀ ਦੁਸ਼ਮਣ ਬਹੁਤ ਹੀ ਚਿਰਾਂ ਤੋਂ ਪਰੇਸ਼ਾਨ ਕਰ ਰਿਹਾ ਹੈ ਤਾਂ ਉਹ ਵੀ ਬਿਲਕੁਲ ਤੁਹਾਡੇ ਤੋਂ ਪਾਸਾ ਵੱਟ ਲਵੇਗਾ। ਜੇਕਰ ਤੁਹਾਡੀ ਸੁੱਤੀ ਹੋਈ ਕਿਸਮਤ ਹੈ, ਉਹ ਵੀ ਜਾਗ ਜਾਵੇਗੀ। ਇਹਨੂੰ ਤੁਸੀਂ ਸੱਚਮੁੱਚ ਚਮਤਕਾਰੀ ਵੀ ਕਹਿ ਸਕਦੇ ਹੋ। ਕੁਝ ਅਦਰਕ ਦੇ ਇਸ ਤਰ੍ਹਾਂ ਦੇ ਉਪਾਅ ਅੱਜ ਦੀ ਵੀਡੀਓ ਵਿੱਚ ਅਸੀਂ ਸਾਂਝੇ ਕਰਾਂਗੇ ਤੁਹਾਡੇ ਨਾਲ ਦੋਸਤੋ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਦੁਸ਼ਮਣਾਂ ਦਾ ਨਾਸ ਹੋਵੇਗਾ ਤੇ ਤੁਹਾਡਾ ਘਰ ਬਹੁਤ ਸਾਰੇ ਪੈਸਿਆਂ ਦੇ ਨਾਲ ਭਰਿਆ ਰਹੇਗਾ। ਇਸ ਉਪਾਅ ਨੂੰ ਤੁਸੀਂ ਕਦੋਂ ਤੇ ਕਿਵੇਂ ਕਰਨਾ, ਇਹ ਸਾਰੇ ਵਿਚਾਰ ਤੇ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਸਾਰਿਆਂ ਨੂੰ ਰਿਕੁਐਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜਰੂਰ ਹੁਣੇ ਹੀ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਕੇ ਦੂਜਿਆਂ ਤੱਕ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਤੁਸੀਂ ਵੀ ਚਾਹੁੰਦੇ ਹੋ ਕਿ ਮਾਂ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਡੇ ਤੇ ਹਮੇਸ਼ਾ ਲਈ ਬਣਿਆ ਰਹੇ ਤਾਂ ਬੋਲੋ ਜੀ ਜੈ ਮਾਂ ਲਕਸ਼ਮੀ। ਆਓ ਜ਼ਿਆਦਾ ਦੇਰੀ ਨਾ ਕਰਦੇ ਹੋਏ ਸ਼ੁਰੂ ਕਰੀਏ। ਆਓ ਜੀ ਜਾਣਦੇ ਹਾਂ ਉਹ ਕਿਹੜੇ ਦੋ ਆਪਾਂ ਤਰੀਕੇ ਹਨ ਜੋ ਅਦਰਕ ਦੇ ਨਾਲ ਆਪਾਂ ਕਰ ਸਕਦੇ ਹਾਂ। ਹਾਂਜੀ ਦੋਸਤੋ, ਇੱਕ ਅਦਰਕ ਦਾ ਛੋਟਾ ਜਿਹਾ ਟੁਕੜਾ ਤੁਹਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦਾ ਹੈ ਤੇ ਜਾਂ ਫਿਰ ਤੁਸੀਂ ਇਹ ਵੀ ਸਮਝ ਸਕਦੇ ਹੋ ਕਿ ਤੁਹਾਡੀ ਜ਼ਿੰਦਗੀ ਨੂੰ ਜਾਂ ਫਿਰ ਤੁਹਾਡੀ ਸੁੱਤੀ ਹੋਈ ਕਿਸਮਤ ਨੂੰ ਜਗਾ ਸਕਦਾ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡੇ ਪਿੰਡ ਸ਼ਹਿਰ ਦੇ ਵਿੱਚ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਹੈ ਜੋ ਤੁਹਾਨੂੰ ਬਹੁਤ ਪਰੇਸ਼ਾਨ ਕਰ ਰਿਹਾ ਹੈ ਕਾਫੀ ਲੰਬੇ ਸਮੇਂ ਤੋਂ, ਜਾਂ ਤੁਹਾਡੀ ਜਿਹੜੀ ਵੀ ਮੁਸ਼ਕਲ ਹੋਵੇਗੀ ਉਹ ਇਸ ਅਦਰਕ ਦੇ ਉਪਾਅ ਨਾਲ ਦੂਰ ਹੋ ਜਾਵੇਗੀ। ਇਸ ਤੋਂ ਇਲਾਵਾ ਤੁਹਾਡੇ ਘਰ ਵਿੱਚ ਪੈਸਿਆਂ ਦੀ ਪਰੇਸ਼ਾਨੀ ਜਾਂ ਤੁਹਾਡੇ ਘਰ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਕਲਾ ਕਲੇਸ਼ ਚੱਲ ਰਿਹਾ ਹੈ, ਤਾਂ ਇਹ ਸਾਰੀਆਂ ਜਿਹੜੀਆਂ ਵੀ ਮੁਸ਼ਕਲਾਂ ਨੇ ਇਹ ਤੁਹਾਡੀਆਂ ਇਸ ਉਪਾਅ ਦੇ ਰਾਹੀਂ ਸਾਰੀਆਂ ਹੀ ਦੂਰ ਹੋ ਜਾਣਗੀਆਂ। ਕਿਉਂਕਿ ਅਦਰਕ ਦੇ ਉਪਾਅ ਵਿੱਚ ਇੰਨੀ ਜ਼ਿਆਦਾ ਸ਼ਕਤੀ ਤੇ ਪਾਵਰ ਹੁੰਦੀ ਹੈ ਕਿ ਜਿਹੜਾ ਸਭ ਤੋਂ ਜ਼ਿਆਦਾ ਗੁੱਸੇ ਵਾਲਾ ਗ੍ਰਹਿ ਹੁੰਦਾ ਹੈ, ਇਹ ਉਸ ਨੂੰ ਕੰਟਰੋਲ ਕਰਨ ਦੀ ਪਾਵਰ ਰੱਖਦਾ ਹੈ। ਇਸ ਕਰਕੇ ਦੋਸਤੋ, ਤੁਸੀਂ ਇੱਕ ਅਦਰਕ ਦੇ ਟੁਕੜੇ ਦੇ ਨਾਲ ਆਪਣੇ ਘਰ ਦੀਆਂ ਸਾਰੇ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹੋ।
ਤੇ ਨਾਲ ਹੀ ਜੋ ਤੁਹਾਡੇ ਵਿਰੋਧੀ ਦੇਖ ਕੇ ਹੋਰ ਮਨੁੱਖ ਵੀ ਇਹ ਸੋਚਣ ਲੱਗ ਜਾਣਗੇ ਕਿ ਇਹਨਾਂ ਦੇ ਘਰ ਵਿੱਚ ਸਭ ਕੁਝ ਸੁੱਤੇ ਸਿੱਧ ਹੀ ਕਿਵੇਂ ਠੀਕ ਹੋ ਚੱਲਿਆ ਹੈ। ਉਹਨਾਂ ਦੇ ਮਨ ਵਿੱਚ ਇਹ ਸੋਚ ਜ਼ਰੂਰ ਆਵੇਗੀ ਕਿ ਇਹਨਾਂ ਦੇ ਘਰ ਦੇ ਵਿੱਚ ਇੰਨਾ ਪੈਸਾ ਆ ਕਿੱਥੋਂ ਰਿਹਾ, ਇਹ ਕਿਵੇਂ ਕਾਮਯਾਬੀ ਹਾਸਲ ਕਰ ਗਏ, ਇਹ ਸਾਡੇ ਤੋਂ ਥੱਲੇ ਹੁੰਦੇ ਸੀ, ਅੱਜ ਇੰਨੀਆਂ ਉੱਚੀਆਂ ਬੁਲੰਦੀਆਂ ਤੇ ਕਿਵੇਂ ਪਹੁੰਚ ਗਏ, ਉਹ ਵੀ ਸੋਚੀ ਪੈ ਜਾਣਗੇ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਅਸੀਂ ਤੁਹਾਡੇ ਨਾਲ ਅਦਰਕ ਦੇ ਦੋ ਉਪਾਅ ਸਾਂਝੇ ਕਰਾਂਗੇ, ਕਿਉਂਕਿ ਜੇ ਅਦਰਕ ਦੇ ਜ਼ਿਆਦਾ ਉਪਾਅ ਅਸੀਂ ਸਾਂਝੇ ਕਰਨ ਲੱਗ ਗਏ ਤਾਂ ਤੁਹਾਡੇ ਨਾਲ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ। ਇਸ ਲਈ ਸਿਰਫ ਅੱਜ ਅਸੀਂ ਤੁਹਾਨੂੰ ਸਿਰਫ ਦੋ ਉਪਾਅ ਹੀ ਦੱਸਾਂਗੇ ਜਿਹੜੇ ਤੁਹਾਨੂੰ ਮਾਲਾ ਮਾਲ ਕਰ ਦੇਣਗੇ। ਸਭ ਤੋਂ ਪਹਿਲਾ ਉਪਾਅ ਤਾਂ ਅਦਰਕ ਦਾ ਇਹ ਹੈ, ਜੇਕਰ ਤੁਸੀਂ ਕਾਫੀ ਜ਼ਿਆਦਾ ਕਰਜ਼ਾ ਚੁੱਕ ਬੈਠੇ ਹੋ ਜਾਂ ਫਿਰ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰ ਰਿਹਾ ਹੈ, ਤਾਂ ਤੁਹਾਡੀ ਇਹ ਸਾਰੀ ਪਰੇਸ਼ਾਨੀ ਜਿਹੜੀ ਵੀ ਹੈ ਇਸ ਉਪਾਅ ਨੂੰ ਕਰਨ ਨਾਲ ਹਮੇਸ਼ਾ ਲਈ ਦੂਰ ਹੋ ਜਾਵੇਗੀ। ਤੇ ਇਸ ਤੋਂ ਇਲਾਵਾ ਜਿਹੜਾ ਦੂਸਰਾ ਉਪਾਅ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ, ਉਸ ਦੂਸਰੇ ਉਪਾਅ ਨੂੰ ਕਰਨ ਦੇ ਨਾਲ ਦੋਸਤੋ ਜਿਹੜੀ ਵੀ ਤੁਹਾਡੇ ਘਰ ਦੇ ਵਿੱਚ ਪੈਸਿਆਂ ਨੂੰ ਲੈ ਕੇ ਪਰੇਸ਼ਾਨੀ ਆ ਰਹੀ ਹੈ, ਉਹ ਬਿਲਕੁਲ ਤੁਹਾਡੀ ਪਰੇਸ਼ਾਨੀ ਠੀਕ ਹੋ ਜਾਵੇਗੀ, ਸਾਰੀ ਮੁਸ਼ਕਿਲ ਉਹ ਵੀ ਦੂਰ ਹੋ ਜਾਵੇਗੀ। ਇਸ ਉਪਾਅ ਨੂੰ ਕਰਨ ਦੇ ਲਈ ਦਿਨ ਮੰਗਲਵਾਰ ਹੋਣਾ ਚਾਹੀਦਾ ਹੈ। ਇਸ ਉਪਾਅ ਨੂੰ ਤੁਸੀਂ ਮੰਗਲਵਾਰ ਵਾਲੇ ਦਿਨ ਕਰਨਾ ਹੈ ਤੇ ਕਿੰਨੇ ਮੰਗਲਵਾਰ ਕਰਨਾ ਹੈ, ਕਿੰਨੇ ਵਜੇ ਕਰਨਾ ਹੈ, ਰਾਤ ਨੂੰ ਕਰਨਾ ਹੈ ਜਾਂ ਦਿਨੇ ਕਰਨਾ ਹੈ, ਇਹ ਤੁਹਾਨੂੰ ਅਸੀਂ ਵੀਡੀਓ ਦੇ ਮਾਧਿਅਮ ਰਾਹੀਂ ਦੱਸਾਂਗੇ। ਇਸ ਉਪਾਅ ਨੂੰ ਤੁਸੀਂ ਅੱਠ ਮੰਗਲਵਾਰ ਲਗਾਤਾਰ ਰਾਤ ਨੂੰ ਕਰਨਾ ਹੈ। ਇਸ ਨੂੰ ਤੁਸੀਂ ਰਾਤ ਬਾਰਾਂ ਵੱਜਣ ਤੋਂ ਪਹਿਲਾਂ ਪਹਿਲਾਂ, ਕਿਉਂਕਿ ਜੇਕਰ ਤੁਸੀਂ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਕਰਦੇ ਹੋ ਤਾਂ ਦੂਸਰਾ ਦਿਨ ਸ਼ੁਰੂ ਹੋ ਜਾਂਦਾ ਹੈ। ਦੂਸਰਾ ਦਿਨ ਬੁੱਧਵਾਰ ਦਾ ਮੰਨਿਆ ਜਾਏਗਾ। ਬਾਰਾਂ ਵਜੇ ਤੋਂ ਬਾਅਦ, ਸੌਰੀ, ਬਾਰਾਂ ਵਜੇ ਤੋਂ ਪਹਿਲਾਂ ਰਾਤ ਦੇ ਸਮੇਂ ਤੁਸੀਂ ਮੰਗਲਵਾਰ ਦੇ ਦਿਨ ਕਿਸੇ ਵੀ ਮੰਗਲਵਾਰ ਨੂੰ ਸ਼ੁਰੂ ਕਰ ਸਕਦੇ ਹੋ। ਇਹ ਰਾਤ ਨੂੰ ਬਾਰਾਂ ਵਜੇ ਤੋਂ ਪਹਿਲਾਂ ਇਸ ਨੂੰ ਕਰਨ ਦੇ ਲਈ ਤੁਸੀਂ ਅਦਰਕ ਦਾ ਇੱਕ ਛੋਟਾ ਜਿਹਾ ਟੁਕੜਾ ਲੈਣਾ ਹੈ ਤੇ ਉਹ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਜੇਕਰ ਸਾਫ਼ ਸੁਥਰਾ ਨਹੀਂ ਹੈ ਤਾਂ ਤੁਸੀਂ ਉਸ ਨੂੰ ਪਾਣੀ ਦੇ ਨਾਲ ਧੋ ਕੇ ਵੀ ਸਾਫ਼ ਸੁਥਰਾ ਕਰ ਸਕਦੇ ਹੋ। ਇਸ ਗੱਲ ਨੂੰ ਧਿਆਨ ਵਿੱਚ ਰੱਖਿਓ ਕਿ ਕਈ ਵਾਰ ਆਪਾਂ ਜਦੋਂ ਅਦਰਕ ਦਾ ਟੁਕੜਾ ਲੈ ਕੇ ਆਉਂਦੇ ਹਾਂ ਤਾਂ ਉਸ 'ਤੇ ਕਾਫੀ ਗਲਿਆ ਜਾਂ ਟੇਢਾ ਮੇਢਾ ਹੁੰਦਾ ਹੈ। ਇਸ ਤਰ੍ਹਾਂ ਦਾ ਅਦਰਕ ਤੁਸੀਂ ਨਹੀਂ ਲੈਣਾ। ਅਦਰਕ ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਜੇਕਰ ਅਦਰਕ ਨੂੰ ਮਿੱਟੀ ਲੱਗੀ ਹੋਵੇਗੀ ਤਾਂ ਤੁਸੀਂ ਉਸ ਨੂੰ ਪਾਣੀ ਦੇ ਨਾਲ ਧੋ ਕੇ ਵੀ ਸਾਫ਼ ਕਰ ਸਕਦੇ ਹੋ।
ਇੱਕ ਛੋਟਾ ਜਿਹਾ ਅਦਰਕ ਦਾ ਟੁਕੜਾ ਲੈਣ ਤੋਂ ਬਾਅਦ ਵਿੱਚ ਅਸੀਂ ਇਸ ਨੂੰ ਇੱਕ ਲਾਲ ਰੰਗ ਦੇ ਧਾਗੇ ਦੇ ਨਾਲ ਇਸ ਦੀ ਮਾਲਾ ਬਣਾ ਲੈਣੀ ਹੈ। ਇਹ ਅਦਰਕ ਦਾ ਟੁਕੜਾ ਇੱਕ ਹੀ ਲੈਣਾ ਹੈ ਤੇ ਇਸ ਦੀ ਮਾਲਾ ਬਣਾ ਲੈਣੀ ਹੈ। ਇੰਨਾ ਕਰਨ ਤੋਂ ਬਾਅਦ ਵਿੱਚ ਤੁਸੀਂ ਜਿਸ ਸਥਾਨ ਤੇ ਆਪਣਾ ਪਾਠ ਪੂਜਾ ਜਾਂ ਕੋਈ ਸਥਾਨ ਘਰ ਦੇ ਵਿੱਚ ਬਣਾਇਆ ਹੋਇਆ ਹੈ, ਉੱਥੇ ਲੈ ਜਾ ਕੇ ਇਸ ਨੂੰ ਤੁਸੀਂ ਰੱਖ ਦੇਣਾ ਹੈ। ਤੇ ਸੋ ਇਹ ਉਪਾਅ ਤਾਂ ਤੁਸੀਂ ਰਾਤ ਦੇ ਸਮੇਂ ਕਰਨਾ ਹੈ, ਇਸ ਤੋਂ ਇਲਾਵਾ ਤੁਸੀਂ ਹੋਰ ਕੋਈ ਕੰਮ ਨਹੀਂ ਕਰਨਾ। ਇਸ ਤਰ੍ਹਾਂ ਉਪਾਅ ਨੂੰ ਰਾਤ ਦੇ ਸਮੇਂ ਜਦੋਂ ਅਸੀਂ ਕਰਨਾ ਹੈ ਤੇ ਜਿੱਥੇ ਅਸੀਂ ਪਾਠ ਪੂਜਾ ਕਰਦੇ ਹਾਂ ਉਸ ਸਥਾਨ ਤੇ ਰੱਖ ਕੇ ਤੁਸੀਂ ਰਾਤ ਦੇ ਸਮੇਂ ਸੌਂ ਜਾਣਾ ਹੈ। ਰਾਤ ਨੂੰ ਸੌਣ ਤੋਂ ਬਾਅਦ ਦੇ ਵਿੱਚ ਅਗਲੇ ਦਿਨ ਬੁੱਧਵਾਰ ਨੂੰ ਤੁਸੀਂ ਸਵੇਰੇ ਉੱਠ ਕੇ ਨਹਾ ਧੋ ਲਓ, ਜਾਂ ਚੰਗੀ ਗੱਲ ਹੈ, ਜੇਕਰ ਨਹੀਂ ਤਾਂ ਆਪਣਾ ਫਰੈਸ਼ ਹੋ ਕੇ ਮੂੰਹ ਹੱਥ ਧੋ ਕੇ ਤੁਸੀਂ ਇਸ ਨੂੰ ਕਰ ਸਕਦੇ ਹੋ। ਤੁਸੀਂ ਇਹ ਜੋ ਮਾਲਾ ਰੱਖੀ ਸੀ ਇਸ ਨੂੰ ਲੈ ਕੇ ਜਿਹੜਾ ਆਪਣੇ ਘਰ ਦਾ ਮੇਨ ਗੇਟ ਹੁੰਦਾ ਹੈ, ਉਸ ਤੋਂ ਅਗਲਾ ਗੇਟ ਆਪਣੇ ਕਮਰੇ ਦਾ ਹੁੰਦਾ ਹੈ ਤੇ ਜਿਸ ਗੇਟ ਤੋਂ ਅਸੀਂ ਆਪਣੇ ਕਮਰੇ ਦੇ ਅੰਦਰ ਜਾਂਦੇ ਹਾਂ, ਉਸ ਗੇਟ ਤੇ ਤੁਸੀਂ ਇਸ ਮਾਲਾ ਨੂੰ ਲਟਕਾ ਦੇਣਾ ਹੈ। ਕਈ ਭੈਣ ਭਰਾ ਸੋਚਣਗੇ ਕਿ ਜੇਕਰ ਅਸੀਂ ਇਸ ਦਾ ਅਦਰਕ ਦੀ ਮਾਲਾ ਨੂੰ ਲਟਕਾਵਾਂਗੇ ਤਾਂ ਦੇਖਣ ਵਾਲਾ ਸਾਨੂੰ ਕੀ ਕਹੇਗਾ ਕਿ ਅਸੀਂ ਇਹ ਕੀ ਕੀਤਾ ਹੋਇਆ ਹੈ। ਇਸ ਕਾਰਨ ਕਰਕੇ ਆਪਾਂ ਮੇਨ ਗੇਟ ਤੇ ਨਹੀਂ ਕਰਦੇ, ਅੰਦਰ ਵਾਲੇ ਕਮਰੇ ਦੇ ਗੇਟ ਤੇ ਤੁਸੀਂ ਮਾਲਾ ਨੂੰ ਲਟਕਾ ਸਕਦੇ ਹੋ। ਤੇ ਇਸ ਤੋਂ ਇਲਾਵਾ ਜੇਕਰ ਤੁਹਾਨੂੰ ਫਿਰ ਵੀ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਇਸ ਨੂੰ ਕਿਸੇ ਕੱਪੜੇ ਦੇ ਨਾਲ ਵੀ ਢੱਕ ਸਕਦੇ ਹੋ। ਜੇਕਰ ਤੁਸੀਂ ਉਹ ਕੱਪੜਾ ਵੀ ਨਹੀਂ ਰੱਖ ਸਕਦੇ ਤਾਂ ਤੁਸੀਂ ਕੋਈ ਉਸ ਦੇ ਉੱਪਰ ਫੋਟੋ ਲਗਾ ਸਕਦੇ ਹੋ, ਤਾਂ ਜੋ ਕਿ ਲੋਕਾਂ ਨੂੰ ਬਿਲਕੁਲ ਵੀ ਉਹ ਨਜ਼ਰ ਨਾ ਆਵੇ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਪੂਰਾ ਹਫ਼ਤਾ ਤੁਸੀਂ ਇਹ ਮਾਲਾ ਨੂੰ ਇਸੇ ਤਰ੍ਹਾਂ ਲਟਕਦੀ ਰਹਿਣ ਦੇਣਾ ਹੈ। ਉਸ ਤੋਂ ਬਾਅਦ ਦੇ ਵਿੱਚ ਅਗਲਾ ਮੰਗਲਵਾਰ ਆਵੇਗਾ ਤਾਂ ਤੁਸੀਂ ਉਹ ਜਿਹੜੀ ਮਾਲਾ ਉਸ ਨੂੰ ਹਟਾ ਕੇ ਤੁਸੀਂ ਜਾਂ ਤੁਹਾਡੇ ਘਰ ਤੋਂ ਬਾਹਰ ਕਿਤੇ ਵੀ ਕੋਈ ਪੇੜ ਹੋਵੇਗਾ, ਉੱਥੇ ਜਾ ਕੇ ਇਸ ਮਾਲਾ ਨੂੰ ਟੰਗ ਕੇ ਆ ਜਾਣਾ ਹੈ। ਇੱਕ ਗੱਲ ਦਾ ਖਾਸ ਧਿਆਨ ਰੱਖਿਓ ਕਿ ਤੁਸੀਂ ਜਿਹੜੇ ਦਰਖਤ ਦੇ ਥੱਲੇ ਨਹੀਂ ਰੱਖ ਕੇ ਆਉਣੀ। ਤੇ ਇਸ ਤੋਂ ਇਲਾਵਾ ਇੱਕ ਗੱਲ ਦਾ ਹੋਰ ਖਾਸ ਧਿਆਨ ਰੱਖਿਓ ਕਿ ਜਿਹੜਾ ਤੁਸੀਂ ਦਰਖਤ ਤੇ ਟੰਗ ਰਹੇ ਹੋ ਉਹ ਕੰਡਿਆਂ ਵਾਲਾ ਨਹੀਂ ਹੋਣਾ ਚਾਹੀਦਾ। ਘਰ ਆ ਕੇ ਤੁਸੀਂ ਰਾਤ ਨੂੰ ਫਿਰ ਉਹ ਉਪਾਅ ਕਰਨਾ ਹੈ ਤੇ ਇੱਕ ਨਵੀਂ ਮਾਲਾ ਬਣਾਉਣੀ ਹੈ। ਉਹ ਵੀ ਅੱਠ ਮੰਗਲਵਾਰ ਤੁਸੀਂ ਲਗਾਤਾਰ ਇਸੇ ਰੂਟੀਨ ਦੇ ਨਾਲ ਇਸ ਉਪਾਅ ਨੂੰ ਕਰਨ ਦੀ ਪ੍ਰਕਿਰਿਆ ਜਾਰੀ ਰੱਖਣੀ ਹੈ। ਇਸ ਪ੍ਰਕਾਰ ਲਗਾਤਾਰ ਅੱਠ ਮੰਗਲਵਾਰ ਕਰਨ ਦੇ ਨਾਲ ਤੁਹਾਡੇ ਸਿਰ ਤੇ ਜਿੰਨਾ ਵੀ ਕਰਜ਼ਾ ਹੋਵੇਗਾ, ਉਹ ਅੱਠ ਮੰਗਲਵਾਰ ਦੇ ਵਿੱਚ ਹੌਲੀ-ਹੌਲੀ ਘਟਣਾ ਸ਼ੁਰੂ ਹੋ ਜਾਵੇਗਾ। ਤੇ ਇਸ ਤੋਂ ਇਲਾਵਾ ਜਿਹੜਾ ਕੋਈ ਵੀ ਮਨੁੱਖ ਵਿਅਕਤੀ ਤੁਹਾਨੂੰ ਪਰੇਸ਼ਾਨ ਕਰ ਰਿਹਾ ਹੈ, ਉਹ ਆਪਣੇ ਆਪ ਤੁਹਾਡੇ ਤੋਂ ਪਾਸਾ ਕਰ ਲਵੇਗਾ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਜਾਂ ਪ੍ਰੋਬਲਮ ਉਹ ਨਹੀਂ ਦੇਵੇਗਾ। ਇਹ ਸੀ ਆਪਣਾ ਪਹਿਲਾ ਉਪਾਅ ਜੋ ਕਰਜ਼ੇ ਦੇ ਲਈ ਸੀ ਤੇ ਦੁਸ਼ਮਣ ਦੇ ਲਈ ਸੀ। ਜੋ ਕਰਜ਼ੇ ਦੇ ਲਈ ਸੀ ਤੇ ਦੁਸ਼ਮਣ ਦੇ ਲਈ ਸੀ, ਜੋ ਸਾਡੇ ਘਰ ਤੋਂ ਦੁਸ਼ਮਣ ਨੂੰ ਦੂਰ ਕਰਦਾ ਹੈ ਤੇ ਸਾਡਾ ਕਰਜ਼ਾ ਲਾਹੁਣ ਵਿੱਚ ਸਾਡੀ ਮਦਦ ਕਰਦਾ ਹੈ। ਦੂਸਰਾ ਉਪਾਅ ਇਹ ਹੈ ਜੋ ਸਾਡੇ ਘਰ ਦੀ ਪਰੇਸ਼ਾਨੀ ਨੂੰ ਦੂਰ ਕਰਦਾ ਹੈ ਅਤੇ ਪੈਸੇ ਦੀ ਪਰੇਸ਼ਾਨੀ ਜਿਹੜੀ ਸਾਡੇ ਘਰ ਦੇ ਵਿੱਚ ਦੂਰ ਹੋ ਜਾਂਦੀ ਹੈ। ਇਸੇ ਤਰ੍ਹਾਂ ਜੇਕਰ ਤੁਹਾਡੇ ਘਰ ਦੇ ਵਿੱਚ ਪੈਸਾ ਨਹੀਂ ਆਉਂਦਾ ਜਾਂ ਤੁਹਾਨੂੰ ਇੱਦਾਂ ਲੱਗਦਾ ਹੈ ਕਿ ਤੁਹਾਡੇ ਘਰ ਦੇ ਵਿੱਚ ਕਿਸੇ ਨੇ ਪੈਸਿਆਂ ਅਤੇ ਧਨ ਦੌਲਤ ਤੇ ਧਨ ਮਾਲ ਦੇ ਉੱਤੇ ਰੋਕ ਲਗਾ ਦਿੱਤੀ ਹੈ, ਤੁਹਾਡਾ ਚੱਲਦਾ ਚੱਲਦਾ ਕਾਰੋਬਾਰ ਜਿਹੜਾ ਉਹ ਰੁਕ ਗਿਆ ਹੈ, ਤਾਂ ਇਸ ਦੇ ਲਈ ਤੁਸੀਂ ਇੱਕ ਛੋਟਾ ਜਿਹਾ ਅਦਰਕ ਦਾ ਟੁਕੜਾ ਲੈਣਾ ਹੈ। ਇਹ ਉਪਾਅ ਵੀ ਤੁਸੀਂ ਮੰਗਲਵਾਰ ਨੂੰ ਹੀ ਕਰਨਾ ਹੈ। ਇਸ ਨੂੰ ਵੀ ਤੁਸੀਂ ਅੱਠ ਮੰਗਲਵਾਰ ਲਗਾਤਾਰ ਹੀ ਕਰਨਾ ਹੈ। ਇਸ ਉਪਾਅ ਦੇ ਵਿੱਚ ਅਦਰਕ ਦੀ ਜੋ ਮਾਲਾ ਬਣਾਈ ਸੀ ਪਹਿਲੇ ਉਪਾਅ ਦੇ ਵਿੱਚ, ਉਹ ਨਹੀਂ ਬਣਾਉਣੀ, ਸਿਰਫ ਅਦਰਕ ਦਾ ਇੱਕ ਛੋਟਾ ਜਿਹਾ ਟੁਕੜਾ ਲੈ ਲੈਣਾ ਤੇ ਉਸ ਨੂੰ ਤੁਸੀਂ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲੈਣਾ ਹੈ। ਸਾਫ਼ ਕਰਨ ਤੋਂ ਬਾਅਦ ਵਿੱਚ ਤੁਸੀਂ ਇਸ ਨੂੰ ਆਪਣੇ ਘਰ ਦੇ ਪੂਜਾ ਪਾਠ ਵਾਲੇ ਸਥਾਨ ਤੇ ਲੈ ਜਾਣਾ ਹੈ ਅਤੇ ਰੱਖ ਦੇਣਾ ਹੈ। ਇਸ ਉਪਾਅ ਨੂੰ ਵੀ ਤੁਸੀਂ ਰਾਤ ਦੇ ਸਮੇਂ ਹੀ ਕਰਨਾ ਹੈ ਤੇ ਇਸ ਦੇ ਵਿੱਚ ਤੁਸੀਂ ਹੱਥ ਜੋੜ ਕੇ ਬੈਠਣਾ ਹੈ ਤੇ ਜਿਹੜੇ ਵੀ ਤੁਸੀਂ ਆਪਣਾ ਨਾਮ ਬਾਣੀ ਦਾ ਸਿਮਰਨ ਕਰਦੇ ਹੋ, ਜਿਸ ਨੂੰ ਵੀ ਤੁਸੀਂ ਮੰਨਦੇ ਹੋ, ਉਸ ਨੂੰ ਯਾਦ ਕਰਕੇ ਤੁਸੀਂ ਪੰਜ ਦਸ ਮਿੰਟ ਬੈਠ ਕੇ ਹੱਥ ਜੋੜ ਕੇ ਸਿਮਰਨ ਕਰਨਾ ਹੈ। ਤਾਂ ਜੋ ਵੀ ਤੁਸੀਂ ਜਿਹੜੇ ਵੀ ਧਰਮ ਦੇ ਹੋ ਜਾਂ ਜਾਪ ਕਰਦੇ ਹੋ, ਉਹ ਤੁਸੀਂ ਜ਼ਰੂਰ ਕਰਨਾ ਹੈ। ਤੇ ਇੰਨਾ ਕਰਨ ਤੋਂ ਬਾਅਦ ਤੁਸੀਂ ਆਰਾਮ ਦੇ ਨਾਲ ਆਪਣਾ ਸੌਂ ਜਾਣਾ ਤੇ ਅਗਲੇ ਦਿਨ ਬੁੱਧਵਾਰ ਦੀ ਸਵੇਰ ਨੂੰ ਉੱਠ ਕੇ ਤੁਸੀਂ ਆਪਣਾ ਨਹਾ ਧੋ ਲੈਣਾ ਤੇ ਨਹਾ ਧੋ ਕੇ ਇੱਕ ਛੋਟਾ ਜਿਹਾ ਲਾਲ ਰੰਗ ਦਾ ਕੱਪੜਾ ਲੈ ਲੈਣਾ ਹੈ, ਜਿੰਨਾ ਕੁ ਰੁਮਾਲ ਹੁੰਦਾ ਹੈ।
ਨੌਂ ਇੰਚ ਦਾ ਤੁਸੀਂ ਇਹ ਕੱਪੜਾ ਲੈਣਾ ਹੈ ਤੇ ਅਦਰਕ ਦਾ ਟੁਕੜਾ ਇਸ ਵਿੱਚ ਰੱਖ ਲੈਣਾ ਹੈ। ਤੁਸੀਂ ਲਾਲ ਰੰਗ ਦਾ ਹੀ ਕੱਪੜਾ ਲੈਣਾ ਹੈ। ਉਸ ਦੇ ਵਿੱਚ ਤੁਸੀਂ ਲਪੇਟ ਕੇ ਜਿੱਥੇ ਵੀ ਤੁਸੀਂ ਆਪਣੇ ਘਰ ਦੇ ਵਿੱਚ ਆਪਣੇ ਘਰ ਦਾ ਜੋ ਪੈਸਾ ਰੱਖਦੇ ਹੋ, ਜਿਵੇਂ ਕਿ ਘਰ ਦੇ ਵਿੱਚ ਕੋਈ ਲੋਕਰ ਹੁੰਦਾ ਹੈ ਜਿੱਥੇ ਗੋਲਡ ਜਾਂ ਪੈਸਾ ਕੁਝ ਵੀ ਆਪਾਂ ਜੋ ਹੋਰਨਾਂ ਤੋਂ ਛੁਪਾ ਕੇ ਰੱਖਦੇ ਹਾਂ, ਉੱਥੇ ਹੀ ਉਸ ਅਦਰਕ ਦੇ ਟੁਕੜੇ ਨੂੰ ਤੁਸੀਂ ਲਾਲ ਰੰਗ ਦੇ ਕੱਪੜੇ ਵਿੱਚ ਰੱਖ ਦੇਣਾ ਹੈ। ਇਸੇ ਤਰ੍ਹਾਂ ਪੂਰਾ ਇੱਕ ਹਫ਼ਤਾ ਅਗਲੇ ਮੰਗਲਵਾਰ ਤੱਕ ਤੁਸੀਂ ਉਸ ਨੂੰ ਉੱਥੇ ਹੀ ਪਿਆ ਰਹਿਣ ਦੇਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਪਹਿਲੇ ਹੀ ਹਫ਼ਤੇ ਵਿੱਚ ਫਰਕ ਨਜ਼ਰ ਆਉਣ ਲੱਗ ਜਾਵੇਗਾ। ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ। ਤੁਹਾਡੇ ਘਰ ਦੇ ਵਿੱਚ ਪੈਸਾ ਟਿਕਣਾ ਵੀ ਸ਼ੁਰੂ ਹੋ ਜਾਵੇਗਾ। ਇਸੇ ਤਰ੍ਹਾਂ ਜਦੋਂ ਅਗਲਾ ਮੰਗਲਵਾਰ ਆਵੇਗਾ ਤੇ ਉਸ ਅਦਰਕ ਨੂੰ ਚੁੱਕ ਕੇ ਤੁਸੀਂ ਸਾਫ਼ ਸੁਥਰੀ ਮਿੱਟੀ ਵਾਲੀ ਜਗ੍ਹਾ ਤੇ ਜਾ ਕੇ ਦੱਬ ਦਿਓ ਤੇ ਸੇਮ ਪ੍ਰੋਸੈਸ ਇਸ ਨਾਲ ਤੁਸੀਂ ਅਗਲੇ ਮੰਗਲਵਾਰ ਨੂੰ ਵੀ ਐਵੇਂ ਹੀ ਕਰਨਾ ਹੈ। ਦੋਸਤੋ, ਇਸ ਉਪਾਅ ਨੂੰ ਤੁਸੀਂ ਅੱਠ ਮੰਗਲਵਾਰ ਲਗਾਤਾਰ ਕਰੋਗੇ। ਇਹ ਇੰਨਾ ਸ਼ਕਤੀਸ਼ਾਲੀ ਉਪਾਅ ਹੈ ਕਿ ਤੁਹਾਡੀਆਂ ਸਾਰੀਆਂ ਜਿਹੜੀਆਂ ਵੀ ਮੁਸ਼ਕਲਾਂ ਨੇ ਉਹਨਾਂ ਨੂੰ ਦੂਰ ਕਰ ਦੇਵੇਗਾ। ਦੋਸਤੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਧੰਨਵਾਦ ਜੀ।